ਆ ਲਓ ਜੀ, ਕਰੋ ਚੈੱਕ। ਐਨ ਦੇਖੋ, ਉਹੀ ਇਹ ਨੋਟ ਜਿਹੜੇ ਨੋਟ ਦੀ ਬੜੀ ਚਰਚਾ ਸੀਗੀ। ਤੇ ਲੈ ਕਰ ਲਓ, ਨੰਬਰ ਵੀ ਤੁਹਾਨੂੰ ਚੈੱਕ ਕਰਵਾ ਦਿੰਦੇ ਆ ਸਾਰਾ ਕੁਝ ਤੇ ਨੰਬਰ ਵੀ ਕਰਾਉਨੇ ਆ ਚੈੱਕ। ਤੇ ਦੇਖ ਲਓ ਵੀ ਇਹ ਨੋਟ ਆ ਆਪਣੇ ਕੋਲੇ ਆ ਚੁੱਕਿਆ ਵਾ, ਹਨਾ? ਤੇ ਲਓ, ਧਿਆਨ ਨਾਲ ਦੇਖ ਲਓ ਤੇ ਦੱਸਿਓ ਕਮੈਂਟ ਕਰਕੇ ਵੀ ਬਾਕੀ ਜਿਹੜਾ ਇਹ ਨੋਟ ਆ। ਆ ਲਓ ਨੰਬਰ, ਪਹਿਲਾਂ ਤੁਹਾਨੂੰ ਨੰਬਰ ਚੈੱਕ ਕਰਾ ਦਈਏ, ਹਨਾ? ਇਹ ਨਹੀਂ ਹੈਗਾ ਬਾ ਵੀਡੀਓ ਦੇ ਐਂਡ 'ਚ ਕਰਾਵਾਂਗੇ। ਲੈ ਕਰੋ ਚੈੱਕ ਨੋਟ ਤੁਸੀਂ ਤੇ ਨੰਬਰ ਵੀ ਪੜ੍ਹ ਲਓ ਧਿਆਨ ਨਾਲ। ਬੜੀਆਂ ਹਨਾ ਵੀਡੀਓ ਫੋਟੋਆਂ ਪਾਈਆਂ ਹੁੰਦੀਆਂ ਜੀ, ਇੰਨਾ ਨੰਬਰ ਨੋਟ ਹੋਏ ਹਨਾ, ਇਹਦੀ ਕੀਮਤ ਆਏ ਆ, ਇਹਦੀ ਕੀਮਤ ਆਏ ਆ। ਆ ਲੈ, ਆਹ ਦੇਖ ਲਓ ਵੀ ਨੋਟ ਆਪਣੇ ਕੋਲੇ ਆ ਚੁੱਕਿਆ ਤੇ ਤੁਸੀਂ ਦੱਸਿਓ ਫਿਰ ਕਮੈਂਟ ਕਰਕੇ ਵੀ ਇਹ ਵਾਕਈ ਨੋਟ ਦੀ ਕੀਮਤ ਆ ਜਿਹੜੀ ਵੱਧ ਹੁੰਦੀ ਆ ਜਾਂ ਇੰਨੇ ਦਾ ਹੀ ਹੈ, ਹਨਾ? ਤੇ ਮਤਲਬ ਕਿ ਜਿਹੜੀਆਂ ਫੋਟੋਆਂ ਪਾਈਆਂ ਹੁੰਦੀਆਂ ਨਾ, ਫੋਟੋਆਂ ਬਹੁਤ ਜ਼ਿਆਦਾ ਵਾਇਰਲ ਹੁੰਦੀਆਂ, ਤੇ ਵੀ ਉਹ ਫੇਕ ਫੋਟੋਆਂ ਨੇ ਜਾਂ ਓਰੀਜਨਲ ਆ, ਕੀ ਮਸਲਾ ਕੀ ਮਾਜਰਾ, ਇਹ ਜਰੂਰ ਦੱਸਿਓ ਕਮੈਂਟ ਕਰਕੇ। ਤੇ ਆਹ ਨੋਟ ਆਪਣੇ ਕੋਲੇ ਆ ਚੁੱਕਿਆ ਵਾ ਤੇ ਬਹੁਤ ਹੀ ਪੁਰਾਣਾ ਨੋਟ ਆ, ਹਨਾ? ਤੇ ਦੱਸਿਓ ਵੀ ਆਪਾਂ ਚੈੱਕ ਵੀ ਕਰਦੇ ਨਾ ਕਿੰਨੇ ਸੰਨ ਦਾ ਬਣਿਆ ਹੋਇਆ, ਇੱਥੇ ਲਿਖਿਆ ਵੀ ਹੋਊ ਇਹਦੇ ਤੇ, ਇੱਥੇ ਲਿਖਿਆ ਤਾਂ ਹੁੰਦਾ ਕਿਤੇ। ਜਾਣੀ ਕਿ ਆਪਣੇ ਕੋਲੇ ਨੋਟ ਇਹ ਆ ਚੁੱਕਿਆ ਵਾ। ਕੋਈ ਨਹੀਂ, ਆਪਾਂ ਬਾਕੀ ਫੋਟੋ ਵੀ ਪਾ ਦਾਂਗੇ ਫਿਰ ਦੇਖ ਕੇ ਨਾ ਇਹਦੀ। ਤੇ ਲਓ ਦੱਸਿਓ ਕਰਾ ਕਮੈਂਟ ਕਰਕੇ, ਨੋਟ ਆਪਣੇ ਕੋਲ ਆ ਚੁੱਕਿਆ। ਜੇ ਇਹਦੀ ਵੱਧ ਕੀਮਤ ਮਿਲਦੀ ਹੈ ਤਾਂ ਦੱਸ ਦਿਓ, ਫਿਰ ਆਪਾਂ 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 ਵੀ ਵੱਧ ਕੀਮਤ ਤੇ ਦੇ ਦਈਏ। ਠੀਕ ਆ ਜੀ, ਸਤਿ ਸ਼੍ਰੀ ਅਕਾਲ।